ਚੱਲ ਸਾਲਾ ਤੂੰ ਇੱਧਰ, ਚੱਲ ਵੇ, ਚੱਲ। ਚੱਲ ਤੂੰ। ਫੜਾ ਦੇ ਬੋਤਲ ਸਾਲਿਆ, ਤੇਰੇ ਮੈਂ ਸਿਰ ਚ ਮਾਰਾਂ ਤੇਰੇ।
नहीं सर जी, सर जी।
ਕਿਉਂ ਸਰ ਜੀ ਕੀ?
सर जी, आज के बाद नहीं करूँगा।
ਤੇਰੀ ਭੈਣ ਦੀ।
सर जी, आज के बाद नहीं करूँगा सर जी।
Please sir.
ਪ੍ਰਵਾਸੀ ਪੰਜਾਬੀਆਂ ਦੇ ਪਲਾਟ 'ਚ ਵੜ ਕੇ ਕਰ ਰਹੇ ਸੀ ਗੰਦਾ ਕੰਮ ਤੇ ਨਾਲੇ ਲਾਏ ਹੋਏ ਸੀ ਬਾਬਾ ਫਤਿਹ ਸਿੰਘ ਜੀ ਵਾਲੇ ਧਾਰਮਿਕ ਗੀਤ। ਤੇ ਜਦੋਂ ਆਸ-ਪੜੋਸ ਦੇ ਲੋਕਾਂ ਨੂੰ ਪਤਾ ਚੱਲਿਆ ਤਾਂ ਨੌਜਵਾਨ ਝੱਟ ਉੱਥੇ ਪਹੁੰਚ ਜਾਂਦੇ ਨੇ, ਤਾਂ ਦੇਖ ਕੇ ਨੌਜਵਾਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਇਹ ਪ੍ਰਵਾਸੀ ਬੰਦੇ ਇਕੱਠੇ ਹੋ ਕੇ ਪੈਗ ਸ਼ੈਗ ਲਾ ਰਹੇ ਸੀ ਤੇ ਮੌਜ ਮਸਤੀ ਕਰ ਰਹੇ ਸੀ, ਪਰ ਬੇਸ਼ਰਮੀ ਦੀ ਹੱਦ ਤਾਂ ਇਹ ਹੋ ਗਈ ਕਿ ਇਹਨਾਂ ਲੋਕਾਂ ਨੇ ਬਾਬਾ ਫਤਿਹ ਸਿੰਘ ਜੀ ਵਾਲੇ ਧਾਰਮਿਕ ਗੀਤ ਵੀ ਉੱਚੀ ਆਵਾਜ਼ ਵਿੱਚ ਲਾ ਰੱਖੇ ਸੀ। ਇਹ ਪ੍ਰਵਾਸੀ ਅਲੱਗ-ਅਲੱਗ ਥਾਂ ਤੋਂ ਇਕੱਠੇ ਹੋਏ ਦੋਸਤ ਸੀ ਤੇ ਛੁੱਟੀ ਵਾਲੇ ਦਿਨ ਪਾਰਟੀ ਕਰ ਰਹੇ ਸੀ, ਪਰ ਨੌਜਵਾਨਾਂ ਨੇ ਇਹਨਾਂ ਦਾ ਚੰਗਾ ਕੁਟਾਪਾ ਚਾੜ੍ਹਿਆ। ਤੁਸੀਂ ਵੀ ਦੇਖੋ ਪੂਰੀ ਵੀਡੀਓ।
ठीक है, हम लोग जो काली माँ है ना, काली हाँ जी।
ਓਏ ਇੱਧਰ ਤਾਂ ਕਾਲੀ ਮਾਤਾ। ਤਾਂ ਉੱਠ। ਇਹ ਕਰਨ ਡਿਆ ਤੂੰ? ਇਹ ਕੀ ਇੱਥੇ ਕਰਨ ਡਿਆ ਤੂੰ? ਓਏ।
साला अड्डा पड़ा हुआ तुम लोग का।
ਸਾਲਿਓ, ਤੁਸੀਂ ਇੱਥੇ ਗੰਦ ਪਾਇਆ ਤੁਸੀਂ। ਚੱਲ ਬਾਹਰ।
चल बाहर।
ਫੜਾ ਡੰਡਾ ਫੜਾ। ਸਾਲਿਓ, ਗਾਣੇ ਤੁਸੀਂ ਲਾਏ ਨੇ ਕੁੜੀ ਬਾਬਾ ਫਤਿਹ ਸਿੰਘ ਵਾਲੇ ਤੇ ਪੀਣ ਸ਼ਰਾਬਾਂ ਡੇ ਇੱਥੇ ਆਣ ਕੇ ਤੁਸੀਂ। ਬੰਦ ਕਰ ਇਹਨੂੰ ਗਾਣੇ ਨੂੰ। ਭੈਣ ਚੋ ਕੁੱਤੇ, ਗੰਦ ਪਾਇਆ ਸਿਰ ਸਿਰ ਸਾਡੇ ਘਰ ਲੱਗ ਆਣ ਕੇ ਤੁਸੀਂ। ਚੱਲ ਦਫਾ। ਨਿਕਲ ਬਾਹਰ ਤੋਂ। ਚੱਲ ਤੂੰ ਵੀ। ਚੱਲ ਸਾਲਾ ਤੂੰ ਇੱਧਰ, ਚੱਲ ਵੇ, ਚੱਲ। ਚੱਲ ਤੂੰ ਵੀ। ਤੁਹਾਡੀ ਭੈਣ ਨੂੰ ਗੰਦ ਪਾਇਆ ਤੁਸੀਂ। ਫੜਾ ਦੇ ਬੋਤਲ ਸਾਲਿਆ, ਤੇਰੇ ਮੈਂ ਸਿਰ ਚ ਮਾਰਾਂ ਤੇਰੇ।
नहीं सर जी, सर जी।
ਕਿਉਂ ਸਰ ਜੀ ਕੀ?
सर जी, आज के बाद नहीं करूँगा।
ਤੇਰੀ ਭੈਣ ਦੀ।
सर जी, आज के बाद नहीं करूँगा सर जी। Please sir.
ਏਦਾਂ ਤੂੰ।